ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜਿੰਦੇ ਵੀਰ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਤੇ ਇੱਕ ਦੋਸਤੋ ਤੋਕੜ ਗੱਬਣ ਮੱਝ ਆਪਾਂ ਦਿਖਾਵਾਂਗੇ, ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਕੀ ਹਾਲ ਜੀ?
ਵਧੀਆ ਵੀਰ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਬਹੁਤ ਵਧੀਆ ਚੱਲੀ ਜਾਂਦਾ ਵੀਰ ਜੀ।
ਮੰਡੀ ਤੋਂ ਬਾਅਦ 'ਚ ਆਪਣੇ ਹੁਣ ਦਰਸ਼ਨ ਹੋਏ।
ਹਾਂਜੀ ਹਾਂਜੀ।
ਠੀਕ ਠੀਕ ਹੈ।
ਉਹ ਵੀਡੀਓ ਤੇ ਵੀ ਅਜੇ ਫੋਨ ਆ ਜਾਂਦੇ ਕਿਸੇ ਵੇਲੇ, ਵੀਰ ਜੀ ਤਾਂ ਵੇਖਨੇ ਆ ਕਿਹੜੀ ਮੰਡੀ 'ਚ, ਮੈਂ ਆਖੀਦਾ ਵੀ ਇਹ ਪੁਰਾਣੀ ਹੈ ਜੀ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ।
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਬੋਲ ਦਿਓ।
ਵੀਰ ਜੀ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀ ਵੀਰ ਜੀ।
ਹਾਂਜੀ, ਚਾਟੀਵਿੰਡ ਪਿੰਡ।
ਹਾਂਜੀ ਹਾਂਜੀ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਤੇ ਫੋਨ ਨੰਬਰ ਵੀ ਜੀ ਮੇਰਾ ਹੈਗਾ 9914460394। ਨਾਮ ਵੀਰ ਜੀ ਮੇਰਾ ਉੱਦਾਂ ਸਿੱਧਾ ਹਰਜਿੰਦਰ ਸਿੰਘ ਆ ਤੇ ਉੱਦਾਂ ਨਾਂ ਸ਼ਾਰਟ ਨਾਮ ਨਾਲ ਜਿੰਦਾ ਜਾਣਦੇ ਆ ਜੀ।
ਵਪਾਰੀ ਲਾਈਨ ਚ ਜਿੰਦਾ ਹੀ ਜਾਂਦਾ।
ਵਪਾਰ ਲਾਈਨ ਚ। ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਠੀਕ। ਤੇ ਅੱਜ ਵੀਰ ਆਪਣੇ ਕੋਲ ਦੋ ਪਸ਼ੂ ਆ, ਜਿਨ੍ਹਾਂ ਦੇ ਵਿੱਚ ਇੱਕ ਗਾਂ ਤਾਜੀ ਸੂਈ ਤੇ ਮੱਝ ਜਿਹੜੀ ਤੋਕੜ ਗੱਭਣ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ। ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸੀਏ, ਗਾਂ ਕਿੰਨਵਾਂ ਸੂਆ ਸੂਈ?
ਇਹਨੂੰ ਵੀਰ ਜੀ ਇਹ ਪਹਿਲਾ ਸੂਆ ਸੂਈ ਜੇ ਤੇ ਸੂਈ ਨੂੰ ਅੱਜ 4 ਦਿਨ ਹੋ ਗਏ, ਲਗਭਗ 5 ਦਿਨ, ਨਾਲ ਬੱਚੇ ਦਾ ਨਾੜੂ ਨਾਲ ਆ।
ਹਾਂਜੀ। ਅੱਛਾ ਜੀ।
ਤੇ ਵੀਰ ਜੀ ਬੌਲਾ ਆਪਾਂ ਦੋ ਟਾਈਮ ਉੱਥੇ ਜਿਹੜੀ ਚਵਾਈ ਕਰਕੇ ਲਈ ਸੀ ਵੱਛੀ ਕੋ 12 ਕਿਲੋ ਸੀ, ਉੱਥੇ ਵੱਛੀ ਖੁੱਲੀ ਰਹਿੰਦੀ ਫਾਰਮ ਤੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਸਾਰੀਆਂ ਵੀਡੀਓ ਬਣਾਈਆਂ, ਜਿਹੜਾ ਵੀਰ ਭਰਾ ਲਊਗਾ ਆਪਾਂ ਸੈਂਡ ਕਰ ਦਾਂਗੇ। ਤੇ ਹੁਣ ਇਹਦੇ ਕੋਲ ਕੋਈ 10 ਹੋ ਜੇ, 11 ਹੋ ਜੇ, ਵੀ ਬੌਲਾ ਲਾ ਲੇ, ਕੋਈ ਦੁੱਧ ਲਾ ਲੇ 4 ਦਿਨ ਦੀ ਕੋਲੇ।
ਠੀਕ ਹੈ ਜੀ। ਅਜੇ ਮਤਲਬ ਬੌਲੇ ਜੀ ਹੈ ਨਾ, ਦੁੱਧ ਨਹੀਂ ਪ੍ਰੋਪਰ।
ਹਾਂਜੀ ਹਾਂਜੀ, ਅਜੇ ਵੀ ਮੈਲਾ ਚੱਲਣਾ ਵੀਰ ਜੀ ਇਹਦਾ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਵੀਰ?
ਬੱਚਾ ਵੀ ਜੀ ਵੱਛਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਤੋਰ ਕੇ ਵਿਖਾਈਏ ਇਹਨੂੰ।
ਆ ਲਓ ਵੀਰ ਜੀ, ਤੋਰ ਦਿੰਦੇ।
ਦੋਸਤੋ ਗਾਂ ਦਾ ਪ੍ਰਿੰਟ ਤੇ ਸ਼ਾਈਨਿੰਗ ਜਿਹੜੀ ਗਾਂ ਦੀ ਆ, ਕਰੋ ਚੈੱਕ ਤੁਸੀਂ। ਪਹਿਲਾ ਸੂਆ ਦੋਸਤੋ ਵੱਛੀ ਸੂਈ ਹੈ। ਤੇ ਵੀਰ ਦੰਦਾਂ ਚੋਂ ਕਿੱਦਾਂ ਚੈੱਕ ਕੀਤੀ ਹੈ?
ਇਹ ਵੀਰ ਜੀ ਚੌਗੀ ਹੋਣੀ ਆ।
ਅੱਛਾ, ਚਾਰ ਦੰਦ ਹੈ ਜੀ ਮੂੰਹ 'ਚ, ਹਨਾ।
ਹਾਂਜੀ, ਚੌਗੀ ਹੋਣੀ ਜੀ।
ਠੀਕ ਹੈ ਜੀ। ਦੋਸਤੋ ਪਸ਼ੂ ਓਪਰੇ ਥਾਂ ਆ ਕੇ ਥੋੜਾ ਜਿਹਾ ਕਈ ਵਾਰ ਵੈਸੇ ਹੀ ਦੁੱਧ ਘਟ ਜਾਂਦੇ ਆ ਜਦੋਂ ਓਪਰੇ ਥਾਂ ਤੇ ਆਉਂਦੇ ਆ।
ਹਾਂਜੀ ਹਾਂਜੀ।
ਬਾਕੀ ਦੀ ਆ ਫੇਸ ਕੁਆਲਿਟੀ ਕਰੋ ਚੈੱਕ ਜੀ।
ਇਹ ਰੱਸੀ ਦਾ ਵੀ ਨਾ ਔਲ ਕਰਦੀ ਵੀਰ ਜੀ, ਤਾਂਹੀਓ ਗਲੇ ਤੋਂ ਫੜ ਲਈ ਨਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਕਰੋ ਚੈੱਕ ਇਹਦੀ ਸ਼ਾਈਨਿੰਗ ਸ਼ੂਨਿੰਗ ਗਾਂ ਦੀ, ਬਹੁਤ ਸੋਹਣੀ ਬਿਊਟੀ ਹੈ ਜੀ।
ਚਵਾਈ ਚੂਈ ਵੀਰ ਇੱਕ ਨੰਬਰ ਦੀ?
ਵੀਰ ਜੀ ਇੱਕ ਨੰਬਰ ਪਾਸ, ਕੋਈ ਵੀਰ ਮੇਰਾ ਆਵੇ ਦੋ ਟਾਈਮ ਚੋਵੇ, ਤਸੱਲੀ ਕਰੇ ਆਪਦੀ।
ਠੀਕ ਹੈ ਜੀ।
ਆ ਜਾ ਪੁੱਤ ਜਾ।
ਲਿਓ ਜੀ, ਮੋੜ ਲਓ।
ਇਹ ਕਮਾਲ ਹੀ ਹੈ।
ਲਓ ਦੋਸਤੋ, ਗਾਂ ਦਾ ਕੱਦ ਕਾਠ, ਪ੍ਰਿੰਟ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ।
ਬਸ ਬਸ।
ਡਰਦੀ ਹੈ ਵੀ ਥੋੜ੍ਹੇ ਜਿਹਾ ਨਾ।
ਹਾਂਜੀ ਵੀਰ ਜੀ, ਡਰਦੀ ਸੀ।
ਠੀਕ ਹੈ ਜੀ। ਲਓ ਜੀ। ਲਓ ਜੀ ਦੋਸਤੋ, ਇਹਦੀ ਸ਼ਾਈਨਿੰਗ ਕਰੋ ਚੈੱਕ।
ਹਾਂਜੀ ਹਾਂਜੀ।
ਬਾ ਕਮਾਲ ਦੋਸਤੋ ਇਹਦੀ ਬਿਊਟੀ ਹੈ। ਵੀਰ, ਦੁੱਧ 10 ਕਿਲੋ ਜਿਹੜਾ ਪੱਕਾ ਤਿਆਰ ਹੈ ਇਹਨਾਂ ਨੂੰ।
ਜਿਹੜਾ ਆਪਾਂ ਵੀਰ ਜੀ ਇੱਥੇ ਦੋ ਟਾਈਮ ਚਵਾ ਕੇ ਦੇਣਾ।
ਠੀਕ ਹੈ ਜੀ।
ਜਿਹੜਾ ਇੱਥੇ ਜਿਹੜਾ ਮੇਰਾ ਵੀਰ ਭਰਾ ਆਊਗਾ, ਦੋ ਟਾਈਮ ਦੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਤੇ ਜਿਹੜੀ ਵੀਰ ਜੀ ਇੱਥੇ ਗੱਲ ਹੋ ਜਾਣੀ, ਉਹਦੇ ਨਾਲ ਦੀ ਰੀਸ ਨਹੀਂ ਹੈ।
ਹਾਂਜੀ ਹਾਂਜੀ।
ਇੱਥੇ ਆਪਣੀ ਤਸੱਲੀ ਕਰਕੇ ਦੋ ਦੋ ਟਾਈਮ ਚੋ ਕੇ ਖੜੇ ਮੇਰਾ ਭਰਾ ਜਿਹਨੇ ਖੜਾ।
ਠੀਕ ਹੈ, ਉਹ ਸੂਈ ਹੈ ਗਾਂ ਆਪਣੀ ਠੀਕ ਹੈ ਜੀ।
ਹਾਂਜੀ ਹਾਂਜੀ, ਸੂਈ ਆ ਵੀਰ ਜੀ।
ਤੇ ਮੁੱਲ ਵੀਰ ਕਿੰਨਾ ਕਰ,
ਮੁੱਲ ਵੀਰ ਜੀ ਇਹਦਾ 40,000 ਰੁਪਈਆ ਜੀ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਇਹ ਵੀਰ ਜੀ ਜੇ ਚੋਂ ਆਪਾਂ ਸ਼ਾਰਟ ਕਰਨੀ ਉਹ ਮੁੱਲ ਕਰੀਏ, ਜਾਂ ਆਪਾਂ ਵੀ ਭੈਣ ਭਰਾ ਮੁੜ ਕੇ ਤੰਗ ਬਹੁਤ ਕਰਦੇ ਆ।
ਨਹੀਂ ਚਲੋ, ਉਹ ਤਾਂ ਗੱਲ ਹੈਗੀ ਆ, ਬਾਕੀ ਚਲੋ ਤੁਹਾਨੂੰ ਪਤਾ 38,000 ਦੀ ਹੋਗੀ।
2000 ਹੀ ਕਰ ਦਾਂਗੇ, 38,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਉਹ ਚੋਂ ਕੋਈ ਆਏ ਗਏ ਦਾ ਮਾਨ ਕਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਲਓ ਦੋਸਤੋ, 40,000 ਰੁਪਿਆ ਡਿਮਾਂਡ ਰੱਖੀ ਗਈ ਆ। 38,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਮੌਕੇ ਤੇ ਛੋਟ ਛੱਪਾ ਮਾਣ ਤਾਣ ਜ਼ਰੂਰ ਹੋਊਗਾ।
ਹਾਂਜੀ ਹਾਂਜੀ।
ਮੁੱਲ ਵੀਡੀਓ ਵਾਲੇ ਦੋਸਤੋ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ।
ਤੇ ਮੱਝ ਦੀ ਵੀ ਡਿਟੇਲ ਦੱਸੀਏ ਮੱਝ।
ਮੱਝ ਵੀਰ ਜੀ ਇਹ ਆਪਾਂ ਕੱਲ ਦੀ ਆਈ ਆ, ਤੇ ਅਗਲੇ ਆਂਦੇ ਵੀ ਜਾ ਕੇ ਚੈੱਕ ਕਰਾ ਲਿਓ, 5 ਮਹੀਨਿਆਂ ਦੀ ਗੱਭਣ ਨਿਕਲੀ, ਡਾਕਟਰ ਹੁਣੇ ਚੈੱਕ ਕਰਕੇ ਗਿਆ।
ਹਾਂਜੀ। ਠੀਕ ਹੈ ਜੀ।
ਤੇ ਕੋਈ ਮੇਰਾ ਵੀਰ ਜਿਹੜਾ ਲਊਗਾ ਉਹ ਆਪਦਾ ਡਾਕਟਰ ਲੈ ਆਵੇ, ਆਪਦੀ ਚੈੱਕ ਕਰਕੇ ਲੈ ਜੇ।
ਤਸੱਲੀ ਆਪਦੀ ਕਰ ਲੈ।
ਹਾਂਜੀ, ਆਪਦੀ ਤਸੱਲੀ ਕਰਕੇ ਲੈ ਜੇ ਵੀਰ ਜੀ।
ਠੀਕ ਹੈ। ਤੇ ਵੀਰ ਕਿੰਨਵੇਂ ਸੂਏ ਤੇ ਗੱਭਣ ਹੈ?
ਇਹ ਸੂਆ ਵੀਰ ਜੀ ਐਤਕੀ ਤੀਜਾ ਆਂਦੇ ਘਰ ਵਾਲੇ ਸੂਗੀ ਗਾ।
ਅੱਛਾ, ਮਤਲਬ ਦੂਜਾ ਸੂਆ ਸੂਈ, ਤੀਜੇ ਹੱਥੇ ਗੱਭਣ ਗਈ।
ਹਾਂਜੀ ਹਾਂਜੀ ਹਾਂਜੀ, ਉਧਰੋਂ ਲੈ ਵੀ ਜੈਡ ਬਲੈਕ ਆ ਸਾਰੀ, ਮੈਂ ਕਾਲੀ ਕੂਲੀ ਆ ਵੀ, ਡੇਅਰੀ ਵਾਲੀ ਮੈਂ ਆ ਵੀਰ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਕੱਦ ਬਹੁਤ ਚੰਗਾ ਇਹਦਾ।
ਥੋੜੀ ਜਿਹੀ ਸਾਂਭ ਸੂੰਭ ਤੋਂ ਰਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ।
ਆ ਲਓ ਵੀਰ ਜੀ।
ਦੁੱਧ ਵੀਰ ਕਿੰਨਾ ਥੱਲੇ?
ਦੁੱਧ ਵੀਰ ਜੀ ਜਿਹੜਾ ਚੋ ਲੈਣਾ ਵਾ ਉਹਦੇ ਅੱਠੀ ਪੈਰੀ ਚੋਂਦੇ ਆ, ਪਰ ਮੈਂ ਦੋਵੇਂ ਟਾਈਮ ਚੋਣਾ ਵੀ ਦੁੱਧ 4 ਕਿਲੋ ਹੈਗਾ।
ਹਾਂਜੀ। 4 ਦੋਵੇਂ ਟਾਈਮ ਮਿਲਦੀ ਹੈ ਆਪਾਂ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ, ਸੂਆ ਦੂਜਾ ਸੂਈ ਆ ਤੇ ਤੀਜੇ ਸੂਏ ਆ ਤੇ ਦੋਸਤੋ ਗੱਭਣ 5 ਮਹੀਨਿਆਂ ਦੀ ਚੈੱਕ ਪਾਸ ਆ, ਵੀਰ ਨੇ ਚੈੱਕ ਕਰਵਾਤੀ ਹੈ।
ਤੋਕੜ ਇਹਦੇ ਖਹਿਰਾ ਸਾਹਿਬ ਹੁਣ ਨਾ ਵੀ ਤੋਕੜ ਡੰਗਰ ਆ, ਬਗਾਨੇ ਥਾਂ ਜਾ ਕੇ ਵੀ ਵੱਧ ਵੀ ਸਕਦਾ ਘਟ ਵੀ ਸਕਦਾ, ਹੁਣ ਤੇ ਥਣ ਪਾਸ ਕਰਾਉਂਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ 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 ਹੈ ਜੀ।
ਹਾਂਜੀ।
ਕੋਈ ਨਹੀਂ, ਪੀ ਲੈਣ ਦੋ ਪਾਣੀ। ਲਓ ਦੋਸਤੋ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ। ਡੇਅਰੀ ਵਾਲੀ ਮੱਝ ਆ ਦੋਸਤੋ, ਡੇਅਰੀ ਦੇ ਵਿੱਚੋਂ ਵੀਰ ਕਹਿੰਦਾ ਖਰੀਦੀ ਹੈ। ਇਹਨੇ ਵੀ ਸੱਜਰ ਨੇ ਕੋਈ ਦੁੱਧ ਕਿੰਨਾ ਕੁ ਚਵਾਇਆ ਕੀਤਾ ਪਤਾ?
ਉਹ 17-18 ਕਿਲੋ ਦੀ ਕਪੈਸਿਟੀ ਰੱਖਦੇ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜੀ ਡੇਅਰੀ ਵਾਲੇ ਨੇ ਨਿੱਕੀ ਮੈਂਹ ਤੇ ਰੱਖਣੀ ਨੀ ਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮਈਆਂ ਪਿੰਡਾਂ ਥਾਵਾਂ ਜਿਹਦੇ ਮਹਾਰਾਜ ਲੱਭਦੀਆਂ ਨੀ ਗੀਆਂ, ਡੇਅਰੀਆਂ ਡੂਰੀਆਂ ਚੋਂ ਹੀ ਲੈਣੀਆਂ ਪੈਂਦੀਆਂ ਇਥੋਂ।
ਲਿਓ ਜੀ। ਹਾਂਜੀ ਹਾਂਜੀ।
ਉਹਦਾ ਕੱਦ ਕੁੱਦ ਖਹਿਰਾ ਸਾਹਿਬ ਬਹੁਤ ਵੱਡਾ ਇਹਦਾ।
ਠੀਕ ਹੈ ਜੀ। ਕੱਦ ਤੇ ਦੋਸਤੋ ਬਹੁਤ ਚੰਗਾ ਮੱਝ ਦਾ ਜੀ।
ਹਾਂਜੀ।
ਬਾਕੀ ਪੂਰੀ ਜੈਡ ਬਲੈਕ ਹੈ ਜੀ।
ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਸਕਦੇ ਹੋ, ਥੋੜੀ ਜਿਹੀ ਸਾਂਭ ਤੋਂ ਘਟ ਰਹੀ ਹੈ।
ਖੈਰਾ ਸਾਹਿਬ, ਜਿਹੜੀ ਵੀ ਗੱਲੇ ਚੋਂ ਮਹਿੰ ਆਉਣੀ ਨਾ, ਉਹਨੂੰ ਘੱਟ ਪੈ ਗਏ, ਵੱਧ ਪੈ ਗਏ, ਜਿਹੜਾ ਆਪ ਸੇਵਾ ਕਰੂਗਾ ਕੀ ਪਤਾ ਚਲੋ ਵੀ ਅਗਲਾ ਸੇਵਾ ਸਾਂਭ ਸਿਰ ਤੇ ਵੀ ਆਪਦੀ ਸਾਂਭ ਨੂੰ ਕੋਈ 2 ਰੁਪਈਏ ਵਟ ਲੂਗੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ, ਕਿਉਂਕਿ ਮੁੱਲ ਤੇ ਵੀਰ ਸਾਂਭਦਾ ਹੀ ਹੈ ਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਕੋਈ ਵੀਰ ਘਰ ਰੱਖਣ ਵਾਲਾ ਹੋਵੇ ਜਾਂ ਕੋਈ ਵੇਚਣ ਵਾਲਾ ਹੋਵੇ, ਚਲੋ ਉਹ ਤੇ ਸੇਵਾ ਤੇ ਡਿਪੈਂਡ ਕਰਦੀ ਗੱਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵੀਰ ਦੁੱਧ ਹੁਣ 4 ਕਿਲੋ ਦੱਸਿਆ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਕਿੰਨਾ ਕਰਨਾ?
ਮੁੱਲ ਤੇ ਖੈਰਾ ਸਾਹਿਬ ਵੀਰ ਮੈਂ ਜੀ ਕਰਦਾ 70 ਹੀ ਕਰੀ ਜਾਈਏ, ਪਰ ਆਪਾਂ 60,000 ਦੀ ਮਹਿੰ ਦੇ ਦਾਂਗੇ।
60,000 ਤੋਂ ਕਿੰਨਾ ਮਾਨ ਤੁਸੀਂ?
ਉਹ ਚ ਵੀ ਕੋਈ ਆਏ ਗਏ ਦਾ ਕਰਦਾ ਹੈ ਕੋਈ ਗੱਲ।
ਠੀਕ ਹੈ ਜੀ। ਮਾਨਦਾਨ ਵੀਡੀਓ 'ਚ ਕਰ ਦੇਣਾ ਕਿ ਜਾਂ
ਉਹਦਾ ਖੈਰਾ ਸਾਹਿਬ ਜੀ, ਜਾਂ ਆਪਾਂ ਉਸ ਹਿਸਾਬ ਨਾਲ ਮਹਿੰ ਲਾਈਏ ਨਾ ਤੇ ਕੁਆੜੀਏ ਨੇ 50,000 ਦੀ ਮਹਿੰ ਲੈ ਲੈਣੀ।
ਇਦਾਂ ਹੀ ਗੱਲ ਹੈ।
ਹਾਂਜੀ, ਵਜਨ ਵਟਾ ਆਪਾਂ ਜਾਇਜ਼ ਜੀ ਕਮਾਈ ਕਰਕੇ ਦੱਸਣੇ ਆ ਵੀ ਕੋਈ ਜ਼ਿਆਦੀ ਵੱਡੀ ਨਹੀਂ ਕਿ ਆਏ ਗਏ ਦਾ ਹੋਰ 1000 ਮਾਨ ਕਰ ਦਾਂਗੇ।
ਠੀਕ ਹੈ, ਨਾਲੇ ਕਨਫਰਮ ਆ, ਯਾਨੀ ਕਿ ਉਹ 59,000 ਰੁਪਏ ਹੋ ਗਿਆ,
ਹਾਂ ਦੇ ਦਾਂਗੇ, ਹੋਰ 1000 ਕਰ ਦਾਂਗੇ, ਦੋ ਘੱਟ 60 ਦੀ ਮਹਿੰ ਦੇ ਦੇਵਾਂਗੇ ਆਪਾਂ।
58,000 ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ,
ਕੋਈ ਆਵੇ ਮੇਰਾ ਵੀਰ, ਜਿਹੜਾ ਆਪ ਆਊਗਾ ਹੋਰ 1000 ਕਰ ਦਾਂਗੇ, ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ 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 ਹੈ।
ਹਾਂਜੀ
ਦੋਸਤੋ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੈ, ਵੀਰ ਨੇ ਚੈੱਕ ਕਰਵਾਤੀ ਹੈ। ਜਿਹੜੇ ਵੀਰ ਨੇ ਖੜਨੀ ਆਪਣੀ ਬੇਸ਼ੱਕ ਤਸੱਲੀ ਕਰ ਸਕਦਾ ਵਾ।
ਹਾਂਜੀ ਹਾਂਜੀ
4 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। 60,000 ਰੁਪਇਆ ਡਿਮਾਂਡ ਰੱਖੀ ਗਈ ਆ। 58,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਕੋਈ ਉਹਦਾ ਮੌਕੇ ਤੇ ਜ਼ਰੂਰ ਹੋਊਗਾ। ਪਸ਼ੂ ਦੋਸਤੋ ਦੋ ਤੁਹਾਨੂੰ ਦਿਖਾਏ ਆ, ਦੋਵੇਂ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਵੀਰ ਦਾ ਦੋਸਤੋ। ਤਰਨਤਾਰਨ ਰੋਡ ਤੇ ਹੀ ਵੀਰ ਆਪਣਾ ਤਰਨਤਾਰਨ ਰੋਡ ਤੇ ਦੋਸਤੋ ਨੇੜੇ ਆ, ਰੇਲ ਦਾ ਫਾਟਕ ਵੀ ਲੱਗਦਾ ਵਾ, ਚਾਟੀ ਪਿੰਡ ਪਿੰਡ ਹੈ।
ਹਾਂਜੀ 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 ਹਾਂਜੀ। ਗੁਰਦੁਆਰਾ ਟਾਹਲਾ ਸਾਹਿਬ ਵੀ ਜੀ ਨਜ਼ਦੀਕ ਹੈ ਆਪਾਂ ਨੂੰ, ਜਿਹਦੇ ਨਾਂ ਤੇ ਵੀ ਲੋਕਾਂ ਨੂੰ ਛੇਤੀ ਪਤਾ ਲੱਗ ਜਾਂਦਾ ਬਾਬੇ ਦੀਪ ਸਿੰਘ ਦਾ।
ਠੀਕ ਹੈ, ਠੀਕ ਹੈ। ਬਾਕੀ ਦੋਸਤੋ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
99144 6394।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।